ਦਿਨ ਦਿਹਾੜੇ ਫਾਇਰਿੰਗ ਹੁੰਦੀ ਹੈ, ਉਸ ਤੋਂ ਬਾਅਦ ਮਾਨਸਾ ਦੇ ਬਾਜ਼ਾਰ ਨੇ ਜਿਹੜੇ ਉਹ ਮੁਕੰਮਲ ਬੰਦ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੱਲ ਸੀਸੀਟੀਵੀ ਵੀਡੀਓਜ਼ ਵਾਇਰਲ ਹੋਈਆਂ ਸੀ, ਜਿਸ ਦੇ ਵਿੱਚ ਸਾਫ਼ ਨਜ਼ਰ ਦਿਖਾਈ ਦੇ ਰਿਹਾ ਸੀ ਕਿ ਮੋਟਰਸਾਈਕਲ ਸਵਾਰ ਨੇ ਜਿਹੜੇ ਉਹ ਫਾਇਰਿੰਗ ਕਰਕੇ ਕਿਸ ਤਰੀਕੇ ਦੇ ਨਾਲ ਫਰਾਰ ਹੋ ਜਾਂਦੇ ਤੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੋ ਜਾਂਦੇ ਆ। ਲੜਕੀਆਂ ਦੇ ਵਿੱਚ ਸਕੂਟਰੀ ਲੱਗਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹ ਫਰਾਰ ਹੁੰਦੇ ਨੇ, ਮੋਟਰਸਾਈਕਲ ਉੱਥੇ ਹੀ ਛੱਡ ਦਿੰਦੇ ਨੇ। ਅੱਜ ਪੂਰਾ ਬਾਜ਼ਾਰ ਬੰਦ ਕੀਤਾ ਵਪਾਰਕ ਜਥੇਬੰਦੀਆਂ ਨੇ ਤੇ ਇੱਕ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ ਕਿ ਕਾਨੂੰਨ ਵਿਵਸਥਾ, ਲਾਅ ਐਂਡ ਆਰਡਰ ਜਿਹੜਾ ਹੈ ਉਹ ਫਿਰ ਤੋਂ ਬਹਾਲ ਕੀਤਾ ਜਾਵੇ ਤੇ ਲੋਕਾਂ ਦੀ ਸੁਰੱਖਿਆ ਦੀ ਗਰੰਟੀ ਲਈ ਜਾਵੇ, ਕਿਉਂਕਿ ਗਰੰਟੀਆਂ ਨਾਲ ਹੀ ਸਰਕਾਰ ਲੋਕਾਂ ਦੀ ਗਰੰਟੀ ਕਦੋਂ ਲਊਗੀ? ਇਹ ਸਵਾਲ ਜਿਹੜਾ ਅੱਜ ਵਪਾਰੀ ਵਰਗ, ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਹਰ ਇੱਕ ਜਥੇਬੰਦੀਆਂ ਇਹੀ ਮੰਗ ਕਰ ਰਹੀਆਂ ਨੇ ਕਿ ਵਪਾਰੀਆਂ ਤੇ ਦੁਕਾਨਦਾਰਾਂ ਦੀ ਸੁਰੱਖਿਆ ਦਾ ਰਾਖਾ ਕੌਣ ਹੈ? ਤੇ ਉਹ ਸਵਾਲ ਨੂੰ ਲੈ ਕੇ ਅੱਜ ਮਾਨਸਾ ਦਾ ਬਾਜ਼ਾਰ ਜਿਹੜਾ ਉਹ ਮੁਕੰਮਲ ਬੰਦ ਹੈ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ। ਇਨਸਾਫ ਦੀ ਮੰਗ ਨੂੰ ਲੈ ਕੇ ਅੱਜ ਪੂਰਾ ਬਾਜ਼ਾਰ ਬੰਦ ਹੋਇਆ ਹੈ ਤੇ ਇੱਕੋ ਹੀ ਮੰਗ ਕਰ ਰਹੇ ਨੇ ਕਿ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਉਹਨਾਂ ਤੋਂ ਪੁੱਛਿਆ ਜਾਵੇ ਵੀ ਮਨਸ਼ਾ ਕੀ ਹੈ, ਮੰਤਵ ਕੀ।